ਆਜੋ ਦੋਸਤੋ, ਘੱਗਰ ਨਦੀ ਜਿੱਥੇ ਜਾ ਕੇ ਖਤਮ ਹੁੰਦੀ ਆ ਉਹ ਦਿਖਾਉਂਦੇ ਆ। ਘੱਗਰ ਨਦੀ ਆ ਤੁਸੀਂ ਦੇਖ ਸਕਦੇ ਹੋ। ਘੱਗਰ ਨਦੀ ਉਹ ਜਿਹੜੀ ਪਿੱਛੇ ਜੇ ਅ, ਪੌਣਾ ਪੰਜਾਬ ਜਿਹਨੇ ਡੁੱਬਿਆ ਸੀ। ਇਹ ਚਾਂਦਪੁਰੇ ਵਾਲਾ ਬੰਨ ਟੁੱਟ ਕੇ ਮਾਨਸਾ ਜ਼ਿਲ੍ਹੇ ਦੇ ਵਿੱਚ ਪਾਣੀ ਵੜਿਆ ਸੀ ਤੇ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਧਰੋਂ ਮੂਨਕ ਪਾਤੜਾਂ ਪਟਿਆਲੇ ਸਾਈਡ ਤੋਂ ਇਹ ਘੱਗਰ ਨਦੀ ਆਉਂਦੀ ਹੈ ਤੇ ਚਾਂਦਪੁਰੇ ਵਾਲੇ ਬੰਨ ਨੂੰ ਅ, ਤੋੜਦੇ ਹੋਏ ਕਿੱਡਾ ਕਾਫੀ ਵੱਡਾ ਨੁਕਸਾਨ ਹੋਇਆ ਸੀ। ਉਹ ਇੱਥੇ ਆ ਕੇ ਖਤਮ ਹੋ ਜਾਂਦੀ ਹੈ। ਇਹ ਕਿਸ ਤਰ੍ਹਾਂ ਖਤਮ ਹੁੰਦੀ ਹੈ ਉਹ ਅੱਜ ਤੁਹਾਨੂੰ ਦਿਖਾਵਾਂਗੇ। ਸਾਹਮਣੇ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹ ਪੁਲ ਜੀ ਅ, ਜਾ ਰਿਹਾ ਹੈ ਘੱਗਰ ਨਦੀ ਦੇ ਉੱਤੋਂ ਦੀ ਤੇ ਇਸ ਸਾਈਡ ਮਤਲਬ ਕਿ ਇੱਕ ਸਾਈਡ ਇਹਦੇ ਹਨੂਮਾਨਗੜ੍ਹ ਹੈ। ਆਪਾਂ ਰਾਜ ਰਾਜਸਥਾਨ ਦੇ ਵਿੱਚ ਖੜੇ ਆ, ਇਸ ਸਾਈਡ ਹਨੂਮਾਨਗੜ੍ਹ ਰਹਿ ਗਿਆ ਤੇ ਅ, ਦੂਜੀ ਸਾਈਡ ਨੂੰ ਜਾਂਦਾ ਡੱਬ ਵਾਲੀ ਸਾਈਡ ਨੂੰ ਇਹ ਰੋਡ। ਤਾਂ ਤੁਹਾਨੂੰ ਅੱਜ ਦਿਖਾਉਂਦੇ ਆ ਇਹ ਪੂਰੀ ਘੱਗਰ ਨਦੀ ਤੇ ਕਿਸ ਤਰ੍ਹਾਂ ਜਿਹੜਾ ਅ, ਇੱਥੇ ਆ ਕੇ ਪੂਰੀ ਖਤਮ ਹੁੰਦੀ ਹੈ ਤੇ ਕਿਵੇਂ ਲੋਕਾਂ ਨੇ ਇਹਦੇ ਵਿੱਚ ਫਸਲਾਂ ਬੀਜੀਆਂ ਹੋਈਆਂ ਨੇ। ਆ ਘੱਗਰ ਨਦੀ ਆ ਗਈ ਦੋਸਤੋ, ਇੱਧਰ ਤੁਸੀਂ ਦੇਖ ਸਕਦੇ ਹੋ ਤੇ ਇਸ ਸਾਈਡ ਆ ਬੰਦ ਹੋ ਗਈ, ਸਿਸਟਮ ਹੀ ਬੰਦ ਕਰਤਾ, ਇੱਥੇ ਖਤਮ ਹੀ ਹੋ ਗਈ। ਆ ਤੁਸੀਂ ਦੇਖ ਸਕਦੇ ਹੋ ਫਸਲਾਂ ਹੀ ਫਸਲਾਂ ਲੋਕਾਂ ਨੇ ਬੀਜੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਇੱਕ ਵੱਡੀ ਤਬਾਹੀ ਹੈ ਇਹਦੇ ਕਾਰਨ ਹੋਈ ਹੈ, ਜਿਹੜੀ ਇੱਕ ਵਾਰ ਨਹੀਂ ਹੋਈ, ਹਰ ਵਾਰ ਹੁੰਦੀ ਹੈ। ਪਾਤੜਾਂ ਦਾ ਏਰੀਆ ਸਾਰਾ, ਅ, ਪਟਿਆਲੇ ਦਾ ਏਰੀਆ ਤੇ ਚਾਂਦਪੁਰੇ ਵਾਲਾ ਜਿਹੜਾ ਬੰਨ ਹੈ ਵੱਡਾ ਉਹ ਲਾਇਆ ਹੋਇਆ, ਉਹ ਟੁੱਟ ਜਾਂਦਾ ਜਦੋਂ ਇਧਰੋਂ ਮਾਨਸੇ ਏਰੀ ਮਾਨਸਾ ਏਰੀਏ ਨੂੰ ਬਹੁਤ ਜ਼ਿਆਦਾ ਡੈਮੇਜ ਕਰਦਾ ਸਿਸਟਮ, ਬਹੁਤ ਜ਼ਿਆਦਾ ਵੱਡਾ ਨੁਕਸਾਨ ਕਰਦਾ ਇਹ ਏਰੀਆ। ਸੋ ਆ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਆ ਕੇ ਲੋਕਾਂ ਨੇ ਇਹਦੇ 'ਚ ਫਸਲਾਂ ਹੀ ਬੀਜ ਰੱਖੀਆਂ ਨੇ, ਲੋਕਾਂ ਨੇ ਬਿਜਾਈ ਕਰੀ ਹੋਈ ਹੈ। ਤੇ ਅ, ਬਾਕੀ ਰਹੀ ਗੱਲ ਇਸ ਦੀ ਜਗ੍ਹਾ ਦੀ, ਆਪਾਂ ਦੇਖੋ ਖੜੇ ਆ ਜੀ ਹਨੂਮਾਨਗੜ੍ਹ ਦੇ ਵਿੱਚ, ਰਾਜਸਥਾਨ ਦੇ ਵਿੱਚ। ਰਾਜਸਥਾਨ ਹਨੂਮਾਨਗੜ੍ਹ ਦੇ ਵਿੱਚ ਇੱਧਰ ਹੀ ਨਾਲ ਹੀ ਉਹ ਅ, ਸ਼ਹਿਰ ਪੈਂਦਾ ਹਨੂਮਾਨਗੜ੍ਹ, ਬਿਲਕੁਲ ਰ- ਸ਼ਹਿਰ ਦੇ ਨਾਲ ਲੱਗਮੀ ਹੀ ਲੰਘਦੀ ਹੈ ਇਹ, ਬਿਲਕੁਲ ਨਾਲ ਲੱਗਮੀ, ਤੇ ਅੱਗੇ ਜਾ ਕੇ ਬਸ ਇਹ ਖਤਮ ਹੀ ਹੋ ਜਾਂਦੀ ਹੈ, ਅੱਗੇ ਸਿਸਟਮ ਹੈ ਹੀ ਨਹੀਂ। ਆ ਦੇਖੋ ਇਹ ਬੰਦੇ ਕਰ ਰੱਖੇ, ਅੱਗੋਂ ਬੰਨੇ ਲਾ ਰੱਖਿਆ ਇਹਦੇ ਤੇ। ਥੋੜਾ ਬਹੁਤਾ ਪਾਣੀ ਬਸ ਇੱਥੇ ਹੀ ਖਿੰਡ ਖੁੰਡ ਜਾਂਦਾ ਹੈ, ਕਿਉਂਕਿ ਇਸ ਏਰੀਏ ਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੈ ਨਾ। ਇੱਥੇ ਬਿਲਕੁਲ ਹੀ ਟਿੱਬਿਆਂ ਵਾਲਾ ਏਰੀਆ ਇਹ, ਬਿਲਕੁਲ ਰੇਤੀਲਾ ਏਰੀਆ ਤੇ ਪਾਣੀ ਸੋਖਤ ਬਹੁਤ ਛੇਤੀ ਹੁੰਦੀ ਹੈ ਇੱਥੇ, ਤਾਂ ਕਰਕੇ ਇਹ ਲੋਕ ਮਤਲਬ ਇਸ ਨੂੰ ਉਹ ਤੁਸੀਂ ਉਧਰ ਵੀ ਦੇਖ ਸਕਦੇ ਹੋ ਜਿਵੇਂ ਬੰਦ ਕੀਤੀ ਪਈ ਹੈ। ਆ ਦੇਖੋ ਸਾਰੀ ਬੰਦੇ ਕੀਤੀ ਪਈ ਆ, ਦੇਖੋ ਆ ਤੁਸੀਂ ਦੇਖ ਸਕਦੇ ਹੋ ਆ ਬੰਦੇ ਕਰੀ ਪਈ ਹੈ ਤੇ ਉਸ ਸਾਈਡ ਜਿਹੜੀਆਂ ਫਸਲਾਂ ਬੀਜ ਰੱਖੀਆਂ ਲੋਕਾਂ ਨੇ। ਆਹ ਦੇਖ ਲਓ ਘੱਗਰ ਨਦੀ, ਉਹ ਘੱਗਰ ਨਦੀ ਜਦੋਂ ਵਿਰਾਟ ਰੂਪ ਲੈਂਦੀ ਹੈ ਬਾਈ ਜੀ, ਪੰਜਾਬ ਦੇ ਵਿੱਚ ਹਰਿਆਣੇ ਦੇ ਵਿੱਚ ਤਬਾਹੀ ਕਰਦੀ ਤੁਰੀ ਵਗੀ ਆਉਂਦੀ ਹੈ। ਤੇ ਉਹਦਾ ਇੱਥੇ ਤੁਸੀਂ ਹਾਲ ਦੇਖ ਲਓ ਕੀ ਹੈ, ਉੱਪਰ ਦੀ ਪੁਲ ਦੇ ਉੱਪਰ ਦੀ ਬੱਸਾਂ ਜਾਂਦੀਆਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਅ, ਇਹਦਾ ਮ- ਜਿਹੜਾ ਅ, ਉਹ ਹੈ ਪਾਣੀ ਹੈ, ਇਹ ਪਾਣੀ ਪਟਿਆਲਾ ਚੰਡੀਗੜ੍ਹ ਤੋਂ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਉਦੋਂ ਜ਼ਿਆਦਾ ਚੜ੍ਹ ਕੇ ਆਉਂਦਾ ਹੈ। ਸ- ਪਿਛਲੀ ਵਾਰੀ ਸੱਤਵੇਂ ਅੱਠਵੇਂ ਮਹੀਨੇ ਦੇ ਸੱਤਵੇਂ ਮਹੀਨੇ ਦੇ ਵਿੱਚ ਪੂਰੀ ਤਬਾਹੀ ਮਚਾਈ ਸੀ ਇਸ ਜ- ਅ, ਇਸ ਘੱਗਰ ਨਦੀ ਨੇ। ਪਰ ਇੱਥੇ ਆ ਕੇ ਮੈਂ ਥੋੜ੍ਹਾ ਜਿਹਾ ਪਰਲੇ ਪਾਸੇ ਟੱਪ ਕੇ ਵੀ ਤੁਹਾਨੂੰ ਦਿਖਾ ਦਿੰਦਾ।
ਤੇ ਆਜੋ ਤੁਹਾਨੂੰ ਪਰ ਪਿਛਲੇ ਪਾਸੇ ਵੀ ਦਿਖਾ ਦਿੰਦਾ। ਲੋਕਾਂ ਨੇ ਫਸਲਾਂ ਬੀਜੀਆਂ ਹੋਈਆਂ ਨੇ ਬਾਈ, ਪੂਰਾ ਮਤਲਬ ਕਿ ਉਹ ਕੀਤਾ ਹੋਇਆ, ਕੋਈ ਉਹ ਨਹੀਂ। ਆਹ ਤੁਸੀਂ ਦੇਖ ਲਓ, ਅੱਗੋਂ ਘਰਾ ਕਰ ਰੱਖਿਆ ਪੂਰੀ, ਮਤਲਬ ਬੰਦੇ ਕਰ ਰੱਖਿਆ, ਇੱਕ ਬੰਨੇ ਇਹ ਲਾ ਰੱਖਿਆ, ਇੱਕ ਨਾਲ ਹੋਰ ਵੀ ਲਾਇਆ ਹੋਇਆ। ਉਹ ਦੇਖੋ, ਅੱਗੋਂ ਵੀ ਘਰਾ ਕਰਿਆ ਹੋਇਆ ਪੂਰਾ, ਡਬਲ ਬੰਨ ਕੀਤਾ ਹੋਇਆ। ਇੱਕ ਇੱਥੇ ਬੰਨ ਲਾ ਰੱਖਿਆ ਵੀ ਜੇ ਬਾਈ ਚਾਂਸ ਇਹ ਟੁੱਟਦਾ ਤਾਂ ਉਹ ਪੱਕੀ ਸੜਕ ਹੈ। ਉਹ ਉਹ ਉੱਥੇ ਆਪਾਂ ਗੱਡੀ ਖੜਾ ਕੇ ਆਏ ਆ, ਪੱਕੀ ਸੜਕ ਹੈ, ਪੱਕੀ ਸੜਕ ਫਿਰ ਸਿੱਧੀ ਲੰਘ ਜੂਗੀ। ਤੇ ਇਹਨਾਂ ਨੇ ਘਰਾ ਉਹ ਉੱਥੇ ਤੱਕ ਐਂ ਕੀਤਾ ਹੋਇਆ, ਦੇਖੋ ਡਬਲ ਡਬਲ ਘਰਾ ਕੀਤਾ ਹੋਇਆ ਨਦੀ ਦਾ, ਘੱਗਰ ਨਦੀ ਦਾ। ਆ ਤੁਸੀਂ ਦੇਖ ਲਓ, ਇਹ ਉਹੀ ਨਦੀ ਆ ਬਾਈ ਜਿਹੜੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤਬਾਹੀ ਮਚਾਉਂਦੀ ਹੈ।